ਜੀਤ ਕੌਰ ਧੰਨਵਾਦ ਕਰਦੀ ਹਾਂ ਅੰਮ੍ਰਿਤਪਾਲ ਦੀ ਟੀਮ ਦਾ, ਜਿਨ੍ਹਾਂ ਨੂੰ ਆਰਜੀ ਘਰ ਬਣਾ ਕੇ ਦਿੱਤਾ। ਤੇ ਸਾਨੂੰ ਜੀ ਕੋਈ ਸਾਡੀ ਮਦਦ ਕੀਤੀ ਜਾਵੇ, ਸਾਡੇ ਘਰ ਬਣਨਾ ਚਾਹੀਦਾ, ਸਾਡਾ ਘਰ ਛੱਤਾਂ ਪੈਣੀਆਂ ਚਾਹੀਦੀਆਂ।
ਕਿ ਘਰ ਡਿੱਗਾ ਕਿਸੇ ਕਾਰਨ ਹੈ ਜੀ?
ਇਹ ਦੋ ਦੋ ਬੰਦੇ ਪਾਣੀ ਪਿੱਛੇ ਪਿੱਛੋਂ ਗਾਚੀ ਹੋ ਗਈ ਸਾਡੇ ਘਰ ਦੀ ਜੀ।
ਹਾਂਜੀ। ਹਾਂਜੀ।
ਬਹੁਤ ਜ਼ਿਆਦਾ ਪਾਣੀ ਫਿਰਦਾ ਵਾ ਦਾ ਸਾਡਾ ਘਰ ਵੀ ਸਾਰੀ ਗਾਚੀ, ਘਰ ਬਹਿ ਹੀ ਗਿਆ ਸਾਰਾ ਭਾਜੀ, ਛੱਤਾਂ ਬਹਿ ਗਈਆਂ।
ਤੇ ਇਹ ਜਿਹੜੇ ਸੱਤਾਂ ਸਾਰੀਆਂ ਡਿੱਗ ਪਈਆਂ ਦੋਵੇਂ ਕੰਮ?
ਸਾਰੀਆਂ ਡਿੱਗ ਪਈਆਂ, ਹਾਂਜੀ।
ਅੱਛਾ ਜੀ। ਤੇ ਅੱਜ ਫਿਰ ਤੁਹਾਨੂੰ ਇਹਨਾਂ ਕਿੱਦਾਂ ਘਰ ਬਣਾ ਦਿੱਤਾ ਹੈ?
ਹਾਂਜੀ, ਡਿੱਗ ਪਈਆਂ। ਇਹ ਵੀ ਧੰਨਵਾਦ ਕਰਦੇ ਹਾਂ ਵੀਰ ਮਹੰਤ ਦਾ, ਜਿਹਨਾਂ ਸਾਡੀ ਵੀਡੀਓ ਬਣਾਈ ਤੇ ਨਾ ਟੀਮ ਨੂੰ ਪਾਈ, ਤੇ ਟੀਮ ਫਿਰ ਕੱਲ੍ਹ ਆਏ ਸਰਵੇ ਕਰਨ, ਤੇ ਅੱਜ ਉਹ ਵਿਚਾਰੇ ਸਾਨੂੰ ਅੱਜ ਘਰ ਬਣਾ ਕੇ ਦੇ ਗਏ।
ਅੱਛਾ ਜੀ। ਅੱਛਾ, ਇਹ ਟੈਂਟ ਲਾ ਕੇ ਦਿੱਤਾ ਜੀ?
ਹਾਂਜੀ, ਟੈਂਟ ਲੱਗ ਦਿੱਤਾ।
ਅੱਛਾ, ਤੁਸੀਂ ਅੱਜ ਇਹਦੇ ਵਿੱਚ ਕਰੋਗੇ ਆਪਣਾ ਗੁਜ਼ਾਰਾ ਹੁਣ?
ਹਾਂਜੀ, ਇਹਦੇ ਟਾਈਮ ਪਾਸ ਕਰਾਂਗੇ ਜੀ ਅੱਜ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਸਰਦਾਰ ਰਜਵੰਤ ਸਿੰਘ ਜੀ, ਜੋ ਪਿੰਡ ਸੁਲਤਾਨ ਮਹਿਲ ਦੇ ਵਿੱਚ ਇੱਕ ਤੁਸੀਂ ਆਰਜੀ ਘਰ ਬਣਾ ਕੇ ਦੇ ਰਹੇ ਜੇ, ਇਸ ਪਿੰਡ ਦੀ ਸ਼ਨਾਖਤ ਕਿਵੇਂ ਕੀਤੀ ਤੇ ਕਿਵੇਂ ਪਤਾ ਲੱਗਾ ਕਿ ਇੱਕ ਮਾਤਾ ਜੀ ਹੁਣੇ ਬਜ਼ੁਰਗ ਜੋ ਇੱਕ ਬਾਥਰੂਮ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੇ ਨੇ, ਉੱਥੇ ਹੀ ਉਹ ਖਾਣਾ ਪਾਣੀ ਬਣਾ ਰਹੇ ਨੇ, ਉੱਥੇ ਰੋਟੀ ਪਾਣੀ ਦਾ ਤਿਆਰ ਕਰ ਰਹੇ ਤੇ ਉੱਥੇ ਵਿੱਚ ਉਹ ਸੌ ਸੌ ਰਹੇ ਨੇ, ਤੁਹਾਨੂੰ ਇਹ ਕਿਵੇਂ ਲੱਗਾ ਪਤਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਸੁਲਤਾਨਮਾਲ, ਅਜਨਾਲਾ ਤਹਿਸੀਲ, ਇੱਥੇ ਪਹੁੰਚੇ ਹਾਂ। ਪਿੰਡ ਸੁਲਤਾਨਮਾਲ ਇੱਥੋਂ ਦੇ ਸਾਨੂੰ ਹਾਲਾਤ ਦਾ ਪਤਾ ਲੱਗਾ, ਜਿਹੜਾ ਕਿ ਇੱਥੇ ਸਾਡਾ ਵਾਰਸ ਪੰਜਾਬ ਜਥੇਬੰਦੀ ਦਾ ਇੱਕ ਸੇਵਾਦਾਰ ਸੀਗਾ ਮੰਨਤ, ਉਸ ਨੇ ਸਾਨੂੰ ਇੱਕ ਵੀਡੀਓ ਪਾਈ। ਇਸ ਪਰਿਵਾਰ ਤੱਕ ਅਸੀਂ ਕੱਲ੍ਹ ਪਹੁੰਚੇ ਤੇ ਇਹ ਜਦੋਂ ਪਤਾ ਲੱਗਾ, ਸਾਡੇ ਬਾਪੂ ਤਰਸੇਮ ਸਿੰਘ ਵਾਰਸ ਪੰਜਾਬ ਜਥੇਬੰਦੀ ਦੇ ਪ੍ਰਧਾਨ, ਉਹ ਇੱਥੇ ਤੁਰੰਤ ਜਦੋਂ ਉਹਨਾਂ ਨੂੰ ਪਤਾ ਲੱਗਾ, ਸਾਡੀ ਟੀਮ ਨੂੰ ਉਹਨਾਂ ਨੇ ਸਪੈਸ਼ਲ, ਜਿਹੜੇ ਸਾਡੇ ਹਲਕਾ ਇੰਚਾਰਜ ਆ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ, ਉਹ ਇੱਥੇ ਉਹਨਾਂ ਨੂੰ ਤੁਰੰਤ ਉਹਨਾਂ ਨੇ ਸੁਨੇਹਾ ਲਾ ਕੇ ਪਿੰਡ ਸੁਲਤਾਨਮਾਲ ਅੱਜ ਸਾਨੂੰ ਇੱਥੇ ਭੇਜਿਆ ਹੈ। ਅਸੀਂ ਕੱਲ੍ਹ ਜਾਇਜ਼ਾ ਲੈਣ ਆਏ ਸੀਗੇ। ਕੱਲ੍ਹ ਆਣ ਕੇ ਇਸ ਪਰਿਵਾਰ ਦੇ ਨਾਲ ਵੇਖਿਆ, ਪਰਿਵਾਰ ਦੇ ਵਿੱਚ ਮਿਲੇ ਆ। ਇੱਥੇ ਆਣ ਕੇ ਹਾਲਤ ਜਿਹੜੀ ਇਹਨਾਂ ਦੀ ਮਾਂ ਤੇ ਧੀ, ਜਿਹੜੇ ਕਿ ਇੰਨਾ ਕੁ ਪਰਿਵਾਰ ਗਰੀਬ ਹੈ, ਦੋ ਕਮਰੇ, ਦੋਵਾਂ ਕਮਰਿਆਂ ਦੀ ਛੱਤਾਂ ਡਿੱਗੀਆਂ ਹੈ। ਜਿਹੜੀ ਟਾਇਲਟ ਦੀ ਜਗ੍ਹਾ ਹੈ ਉਹਦੇ ਵਿੱਚ ਉਹ ਦੋਵੇਂ ਮਾਵਾਂ ਧੀਆਂ ਰਹਿ ਕੇ ਗੁਜ਼ਾਰਾ ਕਰ ਰਹੀਆਂ ਨੇ। ਕੋਈ ਪੱਖਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸਰਕਾਰ ਨੇ ਅਜੇ ਤੱਕ ਆਣ ਕੇ ਕੋਈ ਸਾਰ ਨਹੀਂ ਲਈ। ਇਸ ਕਰਕੇ ਸਾਡੀ ਜਿਹੜੀ ਵਾਰਸ ਪੰਜਾਬ ਟੀਮ ਜਥੇਬੰਦੀ ਵੱਲੋਂ, ਹਾਈ ਕਮਾਂਡ ਵੱਲੋਂ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ 'ਚ ਨੇ, ਉਹਨਾਂ ਦੇ ਵੱਲੋਂ ਜਿਹੜੀ ਕਿ ਸਾਡੀਆਂ ਟੀਮਾਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ ਜਾਇ ਜਾਇਜ਼ਾ ਲੈ ਕੇ ਅਸੀਂ ਸ਼ਨਾਖਤ ਕਰ ਰਹੇ ਹਾਂ, ਜਿਹੜੇ ਜਿਹੜੇ ਪਰਿਵਾਰਾਂ ਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਮੁਹੱਈਆ ਕਰਾ ਰਹੇ ਆ। ਅਸੀਂ ਇਹਨੂੰ ਮਹਿਸੂਸ ਕੀਤਾ, ਸਾਡੀ ਪਾਰਟੀ ਨੇ ਮਹਿਸੂਸ ਕੀਤਾ। ਅੱਜ ਵਾਰਸ ਪੰਜਾਬ ਜਥੇਬੰਦੀ ਵੱਲੋਂ ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਆਰਜੀ ਤੌਰ ਤੇ ਇਸ ਪਰਿਵਾਰ ਨੂੰ ਜਿਹੜਾ ਕਿ ਘਰ ਬਣਾ ਕੇ ਦੇ ਕੇ ਚੱਲੇ ਆ, ਜਿਹਦੇ ਵਿੱਚ ਪੱਖਾ, ਬੱਤੀ ਦਾ, ਲਾਈਟ ਦਾ ਕੋਈ ਇਹਨਾਂ ਦੇ ਵਿਚਾਰਿਆਂ ਦਾ ਇੰਤਜ਼ਾਮ ਨਹੀਂ ਸੀ ਹੈਗਾ।
ਅਸੀਂ ਪਾਰਟੀ ਵੱਲੋਂ ਅੱਜ ਪੱਖਾ, ਮੱਛਰਦਾਨੀ, ਲੀੜਾ ਕੱਪੜਾ, ਬਿਸਤਰਾ, ਹੋਰ ਵੀ ਜਿਹੜਾ ਸਮਾਨ ਜਿਹੜਾ ਅੱਜ ਅਸੀਂ ਇਸ ਪਰਿਵਾਰ ਨੂੰ ਦੇ ਕੇ ਚੱਲੇ ਆ। ਆਰਜੀ ਤੌਰ ਤੇ ਜਿਹੜਾ ਇਸ ਪਰਿਵਾਰ ਨੂੰ ਜਿੰਨਾ ਚਿਰ ਤੱਕ ਉੱਪਰਲਾ ਜਿਹੜੇ ਇਹਨਾਂ ਦੇ ਘਰ ਦਾ ਕੋਈ ਲੈਂਟਰ ਨਹੀਂ ਪੈਂਦਾ ਜਾਂ ਕੋਈ ਕੰਮ ਨਹੀਂ ਹੁੰਦਾ, ਓਨਾ ਚਿਰ ਤੱਕ ਅਸੀਂ ਇਹਨਾਂ ਨੂੰ ਇੱਕ ਆਰਜੀ ਪਰਿਵਾਰ ਨੂੰ ਘਰ ਬਣਾ ਕੇ ਦਿੱਤਾ ਹੈ, ਜਿਹਦੇ ਵਿੱਚ ਆਪਣਾ ਇਹ ਰਹਿਣ ਬਸੇਰਾ ਕਰ ਸਕਣ। ਅਸੀਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਸੁਰਿੰਦਰਪਾਲ ਸਿੰਘ ਜੀ ਤਾਲਬਪੁਰਾ, ਉਹਨਾਂ ਦੀ ਟੀਮ, ਭਾਈ ਰਜਵੰਤ ਸਿੰਘ ਰੰਧਾਵਾ ਪਿੰਡ ਮਹਿਲਾਂ ਵਾਲਾ, ਅੱਜ ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਸਾਡੇ ਵੀਰ ਜਿਹੜੇ ਪੱਤਰਕਾਰ ਨੇ ਸਾਡੇ ਜਗਜੀਤ ਸਿੰਘ ਜੀ ਗੌਰਾ ਨੰਗ ਗੋਰੇ ਨੰਗਲ ਵਾਲੇ, ਜਿਹੜੇ ਕਿ ਸਾਡੇ ਨਾਲ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ, ਅੱਜ ਉਹ ਵੀ ਸਾਡੇ ਕੋਲ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੀ ਪਰਿਵਾਰ ਪਿੰਡ ਦੇ ਵਿੱਚ ਰਹਿ ਰਹੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੰਨਤ ਵੀਰ ਦਾ ਪਰਿਵਾਰ ਜਿਹੜਾ ਆਪਾਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਗਰੀਬ ਪਰਿਵਾਰ ਨੂੰ ਮਿਲਾਇਆ। ਅਸੀਂ ਅੱਜ ਆਰਜੀ ਤੌਰ ਤੇ ਜਿਹੜੇ ਦੋ ਘਰ ਬਣਾ ਕੇ ਦੇਣੇ ਆ, ਇੱਕ ਇੱਥੇ ਬਣਾ ਕੇ ਦਿੱਤਾ ਹੈ, ਇੱਕ ਅੱਗੇ ਹੋਰ ਪਰਿਵਾਰ ਆ, ਅਸੀਂ ਉਹਨਾਂ ਦਾ ਵੀ ਇੱਕ ਘਰ ਬਣਾ ਕੇ ਦੇਵਾਂਗੇ। ਅੱਗੇ ਤੋਂ ਵੀ ਜਿਹੜਾ ਹੋਰ ਵੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਆਓ ਅਸਾਂ ਆਪਾਂ ਸਾਰੇ ਪਰਿਵਾਰ ਵਾਲਿਆਂ ਨਾਲ ਇਹਨਾਂ ਦੇ ਨਾਲ ਦੁੱਖ ਹਮਦਰਦੀ ਕਰਕੇ ਅਸੀਂ ਇਹਨਾਂ ਪਰਿਵਾਰਾਂ ਤੱਕ ਪਹੁੰਚੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।